ਲਓ ਜੀ, ਇਹ ਵੀਡੀਓ ਸਪੈਸ਼ਲੀ ਗ੍ਰੀਸ ਵਾਲਿਆਂ ਵਾਸਤੇ ਆ। ਉਹ ਤੋਂ ਬਿਨਾਂ ਚਲੋ ਯੂਰਪ 'ਚ ਜਿੱਥੇ ਤੁਸੀਂ ਕਿਤੇ ਰਹਿੰਦੇ ਹੋ, ਸਾਰੇ ਭੈਣ ਭਰਾ, ਵੀਡੀਓ ਸਾਰਿਆਂ ਵਾਸਤੇ ਹੀ ਹੈ ਇਹ। ਗ੍ਰੀਸ ਵਾਲਿਆਂ ਵਾਸਤੇ ਕਿਉਂ ਸਪੈਸ਼ਲ ਆ? ਕਿਉਂਕਿ ਗ੍ਰੀਸ ਤੋਂ ਜਿੱਦਾਂ ਆਪਾਂ ਦੋ ਮਹੀਨੇ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ, ਉਹਦੇ 'ਚ ਸੁਖਵਿੰਦਰ ਸਿੰਘ ਦੇ ਬਾਰੇ ਆਪਾਂ ਗੱਲ ਕੀਤੀ ਸੀ, ਜਿਹੜਾ ਕਿ ਰਾਤ ਨੂੰ ਕਾਲ ਕਰਕੇ ਮਾੜਾ ਚੰਗਾ ਬੋਲਿਆ, ਬਹੁਤ ਕੁਝ ਕਹਿੰਦਾ ਸੀਗਾ ਵੀ ਧਮਕੀਆਂ ਦੇਣ ਵਾਲੇ ਕੰਮ ਸੀਗੇ ਜਿਹੜੇ ਉਹਦੇ, ਤੇ ਉਹ ਕੰਮ ਕਰਦਾ ਸੀਗਾ ਵੀ ਆਪਦੇ ਆਪ ਨੂੰ ਬਹੁਤ ਵੱਡਾ ਕਹਾਉਂਦਾ ਸੀ। ਉਦੋਂ ਹੀ ਉਹਨੂੰ ਮੈਂ ਦੱਸਿਆ ਸੀਗਾ ਵੀ ਜਰਮਨ ਹੈ, ਟਾਈਮ ਲੈਂਦੀ ਆ, ਪੇਪਰ ਵਰਕ ਨੂੰ ਟਾਈਮ ਲੱਗਦਾ, ਪਰ ਤੇਰੀਆਂ ਪੁੱਤ ਲੀਕਾਂ ਕਢਾ ਕੇ ਛੱਡ ਦੇਣੀਆਂ ਨੇ। ਹੁਣ ਇਹਦੇ ਆਪਾਂ ਨੇ ਤੱਤਾ ਤੱਤਾ ਕੜਾਹ ਜਿਹੜਾ ਇਹਦੇ ਤੇ ਇਹਦੀ ਸਹੇਲੀ ਸੀ ਜਿਹੜੀ ਗਗਨਦੀਪ ਕੌਰ, ਦੋਨਾਂ ਦੇ ਕੜਾਹ ਬੰਨਤਾ। ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਗ੍ਰੀਸ ਵਾਲਿਆਂ ਦੀ, ਜਿਹੜੇ ਦੋ ਬਾਹਲੇ ਉੱਭਰਦੇ ਆਪਾਂ ਕਹੀਏ ਬਦਮਾਸ਼ ਸੀਗੇ, ਤੇ ਆ ਉਹਨਾਂ ਦੇ ਆਪਾਂ ਨੇ ਕੜਾਹ ਬੰਨਤਾ। ਪਹਿਲਾ ਨੰਬਰ ਹੈਗਾ ਗਗਨਦੀਪ ਕੌਰ, ਦੂਜਾ ਨੰਬਰ ਹੈਗਾ ਜੀ ਸੁਖਵਿੰਦਰ ਸਿੰਘ, ਦੋਨਾਂ ਦੇ ਹੀ ਉਹ। ਠੀਕ ਹੈ ਜੀ। ਇਹਨਾਂ ਨੂੰ ਜੇ ਇਹਨਾਂ ਦੇ ਪਾਸਪੋਰਟ ਦੀ ਫੋਟੋ ਕਾਪੀ ਚਾਹੀਦੀ ਹੋਈ, ਉਹ ਵੀ ਆਪਣੇ ਕੋਲੇ ਆ ਗਈ ਆ, ਉਹ ਵੀ ਆਪਾਂ ਇਹਨਾਂ ਨੂੰ ਦੇ ਸਕਦੇ ਆਂ। ਤੇ ਇਹ ਕੋਰਟ ਦੇ ਪੇਪਰ ਨੇ, ਸਟੱਡ ਆ ਤੁਸੀਂ ਦੇਖ ਸਕਦੇ ਹੋ ਜੀ, Staatsanwaltschaft Ulm, court ਦੇ ਪੇਪਰ ਨੇ ਇਹ। ਤੇ ਇਹਨਾਂ ਨੂੰ ਬਸ ਮੈਂ ਇਹੀ ਚੀਜ਼ ਦੱਸਣਾ ਚਾਹ ਰਿਹਾ ਹੁਣ ਵੀ ਜਿਹੜੇ ਹੋਰ ਵੀ ਮੇਰੇ ਭੈਣ ਭਰਾ ਯੂਰਪ ਤੋਂ ਕਿਸੇ ਕੰਟਰੀ ਤੁਸੀਂ ਬੈਠੇ ਹੋ, ਜੇ ਕਿਤੇ ਬਦਮਾਸ਼ੀ ਵਾਲੀ ਗੱਲ ਕਰਦੇ ਹੋ, ਸਪੈਸ਼ਲੀ ਯੂਰਪ ਦੇ ਵਿੱਚ, ਕਿਉਂਕਿ ਇੱਕ ਦੋ ਇੱਥੋਂ ਸਾਡੇ ਜਰਮਨ ਤੋਂ ਵੀ ਸੀਗੇ, ਪਹਿਲਾਂ ਥੋੜ੍ਹੀ ਜਿਹੀ ਗੱਲ ਹੋਈ ਸੀ, ਉਦੋਂ ਕਹਿੰਦੇ ਸੀਗੇ ਦਸ ਅਸੀਂ ਕੁੱਟ ਦੇਣਾ, ਫਲਾਣਾ ਕਰ ਦੇਣਾ, ਬੰਦਿਆਂ ਨੂੰ ਐਂ ਕਰ ਦੇਣਾ। ਤਾਂ ਉਹਨਾਂ ਨੂੰ ਮੇਰੇ ਮੈਂ ਬੇਨਤੀ ਕਰਦਾ, ਤੁਸੀਂ ਕਿਸੇ ਪਿੱਛੇ ਲੱਗ ਕੇ ਆਪਦੇ ਖੰਭ ਐਵੇਂ ਨਾ ਪਟਾ ਲਿਓ, ਠੀਕ ਹੈ, ਪਹਿਲੇ ਨੰਬਰ ਤੇ। ਦੂਸਰੇ ਨੰਬਰ ਤੇ ਇਹਦੀ ਮੈਂ ਗੱਲ ਕਰਦਾ ਗ੍ਰੀਸ ਵਾਲੇ ਦੀ ਵੀ, ਤੁਹਾਨੂੰ ਦੱਸ ਦਿੰਦਾ ਮੈਂ ਵੀ ਕਿਹੜੀ ਗੱਲ ਤੋਂ ਥੋੜ੍ਹਾ ਜਿਹਾ ਸ਼ੁਰੂ ਹੋਇਆ ਸੀਗਾ, ਕਿਉਂ ਇਹ ਸਟੂਡੈਂਟਾਂ ਦੇ ਖਿਲਾਫ ਬੋਲਿਆ ਸੀਗਾ, ਕਿਹੜੀ ਗੱਲ ਤੋਂ ਆਪਣਾ ਇਹਦੇ ਨਾਲ ਰੌਲਾ ਪਿਆ ਸੀਗਾ। ਤੇ ਕਈ ਭੈਣ ਭਰਾ ਮੇਰੇ ਪੁੱਛਦੇ ਸੀਗੇ ਵੀ ਵੀਰੇ ਤੁਸੀਂ ਜਿਹੜੀ ਹੈਗੀ ਆ ਇਨਫੋਰਮੇਸ਼ਨ ਵਾਲੀ ਵੀਡੀਓ ਕਿਉਂ ਨਹੀਂ ਬਣਾ ਰਹੇ ਹੈਗੇ। ਇਨਫੋਰਮੇਸ਼ਨ ਵਾਲੀ ਵੀਡੀਓ ਨਾ ਬਣਾਉਣ ਦਾ ਕਾਰਨ ਵੀ ਜ਼ਿਆਦਾਤਰ ਇਹੀ ਸੀਗਾ ਵੀ ਘੱਟ ਕੀਤੀਆਂ ਸੀਗੀਆਂ, ਵੀ ਇਹੋ ਜਿਹੇ ਲੋਕਾਂ ਕਰਕੇ ਨਾ ਤਾਂ ਇਹ ਕਿਸੇ ਨੂੰ ਕੋਈ ਹੈਲਪ ਕਰਨ ਦੇ ਰਹੇ ਨੇ, ਨਾ ਕੋਈ ਕੰਮ ਕਰਨ ਦਿੰਦੇ ਨੇ। ਹੁਣ ਕਿਸੇ ਸਟੂਡੈਂਟ ਦੀ ਮੰਨ ਲਓ YouTube ਦੇ ਉੱਤੇ ਆ ਕੇ ਕਿਸੇ ਸਟੂਡੈਂਟ ਨੂੰ ਗਾਲਾਂ ਕੱਢਣੀਆਂ, ਗਲਤ ਕਮੈਂਟ ਕਰਨੇ, ਇਹੋ ਜਿਹੇ ਲੋਕਾਂ ਨੇ, ਗੰਦੇ ਲੋਕਾਂ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਥੋੜ੍ਹਾ ਜਿਹਾ ਆਪ ਨੂੰ ਵੀ ਹੁੰਦਾ ਯਾਰ ਛੱਡ ਪਰਾਂ। ਇਸੇ ਕਰਕੇ YouTube ਦਾ ਨੰਬਰ ਕੱਢਿਆ ਸੀਗਾ ਵੀ ਰਿਪਲਾਈ ਵੀ ਨਹੀਂ ਬਹੁਤ ਲੋਕਾਂ ਨੂੰ ਦਿੱਤਾ ਜਾ ਰਿਹਾ ਸੀਗਾ। ਤੇ ਇਹ ਤੋਂ ਬਿਨਾਂ ਜਦੋਂ ਆਪਾਂ ਬਰਲਿਨ ਗਏ ਹਾਂ, ਸਾਡੇ ਬਰਲਿਨ 'ਚ ਵੀ ਇਹੋ ਜਿਹੇ ਲੋਕ ਵਾਧੂ ਨੇ, ਠੀਕ ਹੈ ਜੀ। ਦੇਸ਼ ਨਹੀਂ ਮਾੜਾ, ਫਿਰ ਉਹੀ ਗੱਲ ਆ ਜਾਂਦੀ ਹੈ ਵੀ ਪਰ ਸਾਡੇ ਲੋਕਾਂ ਨੇ ਇੱਕ ਤਰ੍ਹਾਂ ਦਾ ਇਹ ਧੰਦਾ ਹੀ ਬਣਾ ਰੱਖਿਆ ਲੋਕਾਂ ਨੂੰ, ਜਵਾਕਾਂ ਨੂੰ ਟੌਰਚਰ ਕਰਨ ਦਾ, ਗਲਤ ਮਲਤ ਬੋਲਣ ਦਾ। ਇਹਨਾਂ ਦੇ ਭਾਅ ਇਹ ਹੁੰਦਾ ਵੀ ਜੇ ਸਾਡਾ ਕੋਈ ਬੰਦਾ, ਸਾਡਾ ਕੋਈ ਜਵਾਕ ਇਹਨਾਂ ਦੇ ਖਿਲਾਫ ਆਵਾਜ਼ ਨਾ ਚੱਕੇ, ਇਹਨਾਂ ਨੂੰ ਇਹ ਹੁੰਦਾ ਵੀ ਅਸੀਂ ਬਾਦਸ਼ਾਹ ਹਾਂ ਉਰੇ ਦੇ, ਸਾਡੇ ਖਿਲਾਫ ਕਿਹੜਾ ਕੋਈ ਬੋਲਣ ਵਾਲਾ ਹੈਗਾ, ਅਸੀਂ ਕਿਸ ਤੋਂ ਨਹੀਂ ਡਰਦੇ। ਪਰ ਇਹਨਾਂ ਦੇ ਦਿਲ ਦੇ ਵਹਿਮ ਹੁੰਦੇ ਨੇ, ਕਈ ਵਾਰ ਕੋਈ ਨਾ ਕੋਈ ਉੱਠ ਜਾਂਦਾ ਹੁੰਦਾ ਤੇ ਫਿਰ ਅਗਲਾ ਤਸੱਲੀ ਕਰਾ ਕੇ ਜਾਂਦਾ ਹੁੰਦਾ, ਠੀਕ ਹੈ ਜੀ।
ਹੁਣ ਆਉਣਗੀਆਂ ਵੀਡੀਓ ਪਾਵਾਂਗੇ ਆਪਾਂ ਬੈਕ ਟੂ ਬੈਕ। ਬਰਲੀਨ ਵਾਲੀ ਵੀਡੀਓ ਵੀ ਤਿਆਰ ਆ, ਉਹ ਵੀ ਆ ਰਹੀ ਆ ਸਟੂਡੈਂਟਸ ਵਾਸਤੇ, ਜਿਹੜੇ ਇੰਡੀਆ ਤੋਂ ਮਾਂ ਪਿਓ ਨੇ ਆਪਣੇ ਬੈਠੇ ਨੇ ਬੱਚਿਆਂ ਵਾਲੇ, ਤੁਸੀਂ ਵੀ ਉਹ ਵੀਡੀਓ ਜ਼ਰੂਰ ਦੇਖਿਓ। ਤੇ ਜਿਹੜਾ ਇਹਦੇ ਕੜਾਹ ਬੰਨਿਆ ਹੁਣ ਇੱਕ ਵਾਰੀ, ਇਹ ਵੀ ਤੁਸੀਂ ਦੇਖਿਓ। ਅੱਗੇ ਅੱਗੇ ਇਹਦੇ ਆਪਾਂ ਹੋਰ ਕੜਾਹ ਦਾ ਤੱਤੇ ਤੱਤੇ ਦਾ ਲੇਪ ਲਾਉਂਦੇ ਜਾਵਾਂਗੇ ਨਾਲ ਹੁੰਦੇ। ਤੁਹਾਨੂੰ ਇਹਦੇ ਬਾਰੇ ਅੱਜ ਦੱਸਦੇ ਹਾਂ ਪੂਰੀ ਗੱਲਬਾਤ, ਤੇ ਇਹਨੂੰ ਵੀ ਪਤਾ ਲੱਗ ਜੂਗਾ ਵੀ ਭਾਈ ਕੀ ਭਾਅ ਵਿਕਦੀ ਆ, ਕਿੱਦਾਂ ਕੰਮ ਹੁੰਦੇ ਨੇ, ਵੀ ਕਿਸੇ ਮਾੜੇ ਬੰਦੇ ਨੂੰ ਦਬਕਾਉਣਾ, ਕਿਸੇ ਗਰੀਬ ਬੰਦੇ ਦੇ ਦਬਕੇ ਮਾਰਨੇ, ਬੱਚਿਆਂ ਤੇ ਦਬਕੇ ਮਾਰਨੇ, ਠੀਕ ਆ, ਵੀ ਉਹ ਉਹਨਾਂ ਦਾ ਰਿਜ਼ਲਟ ਕੀ ਨਿਕਲਦਾ ਹੁੰਦਾ। ਜਦੋਂ ਕੋਈ ਅੱਗੇ ਬਰਾਬਰ ਦਾ ਟੱਕਰ ਜਾਂਦਾ ਨਾ ਪੁੱਤ, ਫੇਰ ਪਤਾ ਲੱਗਦਾ ਹੁੰਦਾ ਅਸਲੀ ਗੱਲ ਦਾ ਵੀ ਕੀ ਹੋ ਰਹੀ ਹੈ, ਕੀ ਨਹੀਂ ਹੋ ਰਹੀ। ਮਾੜੇ ਨੂੰ ਤਾਂ ਹਰੇਕ ਹੀ ਦਬਕਾ ਦਿੰਦਾ, ਹਰੇਕ ਹੀ ਧਮਕੀਆਂ ਦੇ ਦਿੰਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ। ਗੱਲ ਹੁੰਦੀ ਆ ਜੇ ਤੁਹਾਡੇ ਕੋਈ ਬਰਾਬਰ ਦਾ ਖੜਾ ਹੋਵੇ ਨਾ, ਫੇਰ ਪਤਾ ਲੱਗਦਾ ਹੁੰਦਾ ਵੀ ਹਾਂ ਵੀ ਬੰਦਾ ਕਹਿੰਦਾ ਕੀ ਆ। ਇਹੀ ਚੀਜ਼ ਹੁਣ ਬਰਲਿਨ 'ਚ ਸਾਡੇ ਸਟੂਡੈਂਟਾਂ ਨਾਲ ਵੀ ਹੈ। ਕਿਰਾਇਆ ਲਈ ਜਾਂਦੇ ਨੇ ਲੋਕ, ਐਡਵਾਂਸ ਲਈ ਜਾਂਦੇ ਨੇ, ਬਾਅਦ 'ਚ ਜਦੋਂ ਐਡਵਾਂਸ ਮੰਗਦੇ ਹੋ, ਕੀ ਕਿਹਾ ਤੀ ਤੈਨੂੰ, ਪਹਿਲਾਂ ਨਹੀਂ ਤੈਨੂੰ ਦਿਸਦਾ ਤੀ, ਇਹ ਘਰ ਮਹਿੰਗਾ ਹੈ, ਇਹ ਘਰ ਸਸਤਾ ਹੈ। ਮੇਰੇ ਕੋਲ ਉਹਨਾਂ ਦੀ ਵੀ ਰਿਕਾਰਡਿੰਗਾਂ ਪਈਆਂ ਨੇ, ਠੀਕ ਹੈ। ਮੈਂ ਤੁਹਾਨੂੰ ਉਹਨਾਂ ਦੇ ਕੰਟਰੈਕਟ ਵੀ ਟਰਾਂਸਲੇਟ ਕਰਕੇ, ਇੰਗਲਿਸ਼ ਜਰਮਨ ਕੀ ਸਾਰੇ ਛੱਡ ਕੇ ਮੈਂ ਪੰਜਾਬੀ ਚ ਟਰਾਂਸਲੇਟ ਕਰਕੇ ਵੀਡੀਓ ਬਣਾ ਕੇ ਲਾਉਂਗਾ ਵੀ ਸਾਡੇ ਲੋਕਾਂ ਨੇ ਕੰਟਰੈਕਟਾਂ ਦੇ ਵਿੱਚ ਕੀ ਕੀ ਲਿਖਿਆ ਹੋਇਆ। ਉਹ ਤੇ ਬਾਅਦ ਚ ਆਊ ਵੀਡੀਓ, ਪਹਿਲਾਂ ਆਪਾਂ ਇਹਦੀ ਗੱਲ ਕਰ ਲਈਏ, ਠੀਕ ਹੈ ਨਾ ਜੀ, ਗ੍ਰੀਸ ਵਾਲਿਆਂ ਦੀ। ਤੇ ਜਿਹੜੇ ਜਿਹੜੇ ਹੋਰ ਵੀ ਮੇਰੇ ਭੈਣ ਭਰਾ ਕਿਤੇ ਬੈਠੇ ਨੇ ਪੂਰੇ ਯੂਰਪ ਦੇ ਵਿੱਚ ਕਿਤੇ ਵੀ, ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਕਿਸੇ ਨਾਲ ਲੜਨ ਨਾ ਜਾਓ, ਕਿਸੇ ਨੂੰ ਗਾਲਾਂ ਨਾ ਕੱਢੋ ਫੋਨ ਕਰਕੇ, ਨਹੀਂ ਤੁਸੀਂ ਬੰਨੇ ਜਾਓਗੇ, ਨਾ ਤਾਂ ਤੁਹਾਡਾ ਕਿਤੇ ਤੋਂ ਛੁਟਕਾਰਾ ਹੋਣਾ। ਜਿਹੜੇ ਬੰਦੇ ਦੀ ਲੜਾਈ ਆ ਉਹ ਅਗਲਾ ਸਾਈਡ ਤੇ ਹੋ ਜਾਊਗਾ, ਤੁਹਾਡੇ ਗਲ 'ਚ ਰੱਸਾ ਪਿਆ ਰਹੂਗਾ, ਕੋਰਟ ਕਚਹਿਰੀਆਂ ਦੇ ਗੇੜੇ ਤੁਸੀਂ ਕੱਢਣੇ ਨੇ, ਪੇਪਰ ਖਰਾਬ ਤੁਹਾਡੇ ਹੋਣੇ ਨੇ, ਪੀਸੀਸੀਆਂ ਕਲੀਅਰ ਤੁਹਾਡੀਆਂ ਨਹੀਂ ਹੋਣੀਆਂ ਹੈਗੀਆਂ। ਪੀਸੀਸੀ ਤੋਂ ਬਿਨਾਂ ਹਟ ਕੇ ਵੀ ਜੇ ਤੁਹਾਡੇ ਕੋਲੇ ਪੇਪਰ ਹੈਗੇ ਨੇ ਦੋ ਸਾਲ ਦੀ ਆਫੈਂਟਾਲਟਾ ਜੇ ਪੰਜ ਸਾਲ ਦੀ ਕਿਸੇ ਵੀ ਕੰਟਰੀ ਦੀ ਆ, ਉਹ ਓਨਾ ਚਿਰ ਰਿਨਿਊ ਨਹੀਂ ਹੁੰਦੀ ਜਿੰਨਾ ਚਿਰ ਤੁਹਾਡਾ ਕ੍ਰਿਮੀਨਲ ਰਿਕਾਰਡ ਆ ਜਿਹੜਾ ਕਲੀਅਰ ਨਹੀਂ ਹੁੰਦਾ ਹੈਗਾ। ਇਹ ਚੀਜ਼ਾਂ ਦੇ ਚੱਲਦੇ ਮੇਰਾ ਭਰਾ ਬਣ ਕੇ ਧਿਆਨ ਰੱਖਿਆ ਕਰੋ। ਆਪਾਂ ਕਿਸੇ ਨਾਲ ਲੜਦੇ ਨਹੀਂ ਹੈਗੇ, ਆਪਾਂ ਨੂੰ ਤਾਂ ਇਹੀ ਆ ਵੀ ਆਪਣੇ ਕੋਲੇ ਪੇਪਰ ਵਰਕ ਆ, ਇਹੀ ਵਾਧੂ ਆ। ਤਾਂ ਕਰਕੇ ਇਹ ਲੋਕਾਂ ਤੋਂ ਬਚੋ, ਇਹੋ ਜਿਹੀਆਂ ਗੱਲਾਂ 'ਚ ਆਉਣ ਤੋਂ ਬਚੋ। ਦੂਸਰਾ ਤੁਹਾਨੂੰ ਵੀਰੇ, ਜੇ ਤੁਸੀਂ ਆ ਵੀ ਜਾਂਦੇ ਹੋ ਕਿਤੇ ਕੋਈ ਚਾਰ ਬੰਦੇ ਲੈ ਕੇ, ਤੁਹਾਨੂੰ ਜਰਮਨ ਵਾਲਿਆਂ ਨੇ ਗੁਪਿੰਗਨ ਸ਼ਹਿਰ ਤੱਕ ਨਹੀਂ ਟੱਪਣ ਦੇਣਾ ਹੈਗਾ, ਠੀਕ ਹੈ ਨਾ। ਅੱਜ ਕੱਲ੍ਹ ਨਾਲ ਤੁਹਾਨੂੰ ਪਤਾ ਵੀ ਇਹਨਾਂ ਦੀ ਪੁਲਿਸ ਕਿੱਦਾਂ ਦੀ ਹੋਈ ਆ, ਤੇ ਉਹਦੇ ਬਾਰੇ ਆਪਾਂ ਪਹਿਲਾਂ ਵੀ ਇੱਕ ਵਾਰੀ ਵੀਡੀਓ ਪਾਈ ਸੀ। ਅੱਗੇ ਹੁੰਦਾ ਸੀਗਾ, ਹੁਣ ਸਾਡੇ ਬਾਂਗਨ 'ਚ ਇੱਕ ਕਾਂਡ ਹੋ ਕੇ ਹਟਿਆ, ਅਫਗਾਨੀ ਨੇ ਚਾਕੂ ਕੱਢ ਲਿਆ ਸੀਗਾ ਪੁਲਿਸ ਵਾਲਿਆਂ ਦੇ ਮੂਹਰੇ, ਸਿਰਫ ਪੁਲਿਸ ਉਹਨੂੰ ਕੋਰਟ 'ਚ ਲੈ ਕੇ ਜਾਣ ਵਾਸਤੇ ਆਈ ਸੀਗੀ, ਤੇ ਅਗਲਿਆਂ ਨੇ ਫਿਰ ਪੁਲਿਸ ਵਾਲਿਆਂ ਨੇ ਸਿੱਧੀ ਹੁਣ ਤਾਂ ਗੋਲੀ ਮਾਰਦੇ ਨੇ। ਉਹ ਕੰਮ ਨਿਕਲ ਗਿਆ ਪਹਿਲਾਂ ਵਾਲਾ ਵੀ ਪੁਲਿਸ ਤੁਹਾਨੂੰ ਕੁੱਟ ਨਹੀਂ ਸਕਦੀ, ਧੱਕੇ ਨਾ ਮਾਰੋ, ਫਲਾਣਾ ਨਹੀਂ ਕਰ ਸਕਦੇ। ਹੁਣ ਬਾਈ ਉਹ ਚੀਜ਼ਾਂ ਗਈਆਂ ਨੇ ਉਰੇ ਜਰਮਨ ਆ ਫਿਰ ਵੀ ਇਹ, ਠੀਕ ਆ। ਬਾਰ-ਬਾਰ ਇਹੀ ਕਹੀਦਾ ਹੁੰਦਾ ਤੁਹਾਨੂੰ ਵੀ ਇਹਨੂੰ ਤੁਸੀਂ ਪੁਰਤਗਾਲ ਨਾਲ ਕੰਪੈਰੀਜ਼ਨ ਨਾ ਕਰੋ, ਇਹਨੂੰ ਤੁਸੀਂ ਪੋਲੈਂਡ ਨਾਲ, ਰੋਮਾਨੀਆ, ਬਲਗਾਰੀਆ ਜਾਂ ਗ੍ਰੀਸ ਨਾਲ ਕੰਪੈਰੀਜ਼ਨ ਨਾ ਕਰੋ ਇਹਨੂੰ। ਇਸ ਬੰਦੇ ਦੀ ਹੁਣ ਮੈਂ ਗੱਲ ਦੱਸਦਾ ਜੀ, ਸੁਖਵਿੰਦਰ ਸਿੰਘ ਦੀ। ਸਭ ਤੋਂ ਪਹਿਲਾਂ ਤਾਂ ਇਹਨੂੰ ਇਹ ਮੇਰੀ ਵੀਡੀਓ ਤੇ YouTube ਵਾਲੇ ਚੈਨਲ ਤੇ ਮੈਂ ਸਟੂਡੈਂਟਾਂ ਦੇ ਲਈ ਇੱਕ ਵੀਡੀਓ ਪਾਈ ਸੀਗੀ, ਉਹ ਤੇ ਆ ਕੇ ਨੇ ਗੰਦੇ ਗੰਦੇ ਕਮੈਂਟ ਕੀਤੇ। ਕਮੈਂਟਾਂ ਦੇ ਆਪਾਂ ਸਕਰੀਨਸ਼ਾਟ ਲੈ ਲਏ ਸੀਗੇ, ਆਪਣੇ ਕੋਲੇ ਪਏ ਨੇ ਐਜ਼ ਅ ਪ੍ਰੂਫ ਦੇ ਤੌਰ ਤੇ, ਕੱਲ੍ਹ ਨੂੰ ਆਪਾਂ ਕੋਰਟ 'ਚ ਵੀ ਸਾਰਾ ਕੁਝ ਪੇਸ਼ ਕਰਨਾ। ਇਹ ਕਮੈਂਟ ਮੈਂ ਡਿਲੀਟ ਕਰਤੇ ਸੀਗੇ, ਸਕਰੀਨਸ਼ਾਟ ਮੇਰੇ ਕੋਲੇ ਪਏ ਨੇ। ਤੇ ਦੂਸਰਾ ਫਿਰ ਇਹਨੂੰ ਮੈਂ ਕੰਟੈਕਟ ਕੀਤਾ ਬੰਦੇ ਨੂੰ, ਉਦੋਂ ਇਹ ਤੇ ਇਹਦੀ ਸਹੇਲੀ ਜਿਹੜੀ ਹੈਗੀ ਹੈ ਗਗਨਦੀਪ ਕੌਰ, ਮਾਫੀਆਂ ਮੰਗ ਗਏ ਸੀਗੇ ਵੀ ਗਲਤੀ ਹੋ ਗਈ, ਮੂਤ ਪੀਤਾ ਸੀ ਇਹਨੇ, ਲਾਹਣ ਪੀਤਾ ਸੀਗਾ, ਵੀ ਉਹਦੇ 'ਚ ਗਲ ਵਾਧਾ ਘਾਟਾ ਕਿਹਾ ਗਿਆ। ਚਲੋ ਜੀ, ਗੱਲ ਮੁੱਕ ਗਈ ਸੀਗੀ। ਉਸ ਤੋਂ ਬਾਅਦ ਫਿਰ ਇਹ ਇੱਕ ਦਿਨ ਰਾਤ ਨੂੰ ਕਾਲ ਕਰਦਾ ਇੱਕ ਵਜੇ, ਧਮਕੀਆਂ ਦਿੰਦਾ ਹੈ, ਪੂਰੀ ਬਦਮਾਸ਼ੀ ਦਿਖਾਉਂਦਾ ਹੈ। ਉਹਦੇ ਵਾਸਤੇ ਮੇਰੇ ਕੋਲੇ ਨੱਖ ਵਾਈਜ਼ ਆਪਾਂ ਨਾ ਪ੍ਰੂਫ ਦੇ ਤੌਰ ਤੇ ਕੌਣ ਆ, ਪੁਲਿਸ ਵਾਲੀ ਆਪ। ਪੁਲਿਸ ਸਟੇਸ਼ਨ 'ਚ ਗਿਆ, ਫੋਨ ਰੱਖਤਾ, ਇੱਕ ਹੈੱਡਫੋਨ ਉਹਦੇ ਕੰਨ 'ਚ ਲਾਇਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਟਿਕਟੌਕ ਤੇ ਵੀਡੀਓ ਬਣਾਉਣਾ ਵੀ ਮੇਰੇ ਕੋਲੇ ਟਰਾਂਸਲੇਟਰ ਵਾਲੇ ਹੈੱਡਫੋਨ ਐਨਕਾਂ ਜੋ ਮਰਜ਼ੀ ਲੈ ਲਓ, ਮੈਂ ਵਰਬੂ ਵੀ ਕਰਦਾ, ਠੀਕ ਆ, ਹਰ ਇੱਕ ਚੀਜ਼ ਦੀ ਇਹ ਚੀਜ਼ ਦੀ ਨਾ। ਤੇ ਉਹਨਾਂ ਨੂੰ ਮੈਂ ਦਿਖਾਇਆ, ਉਹਨੇ ਸੁਣਿਆ ਵੀ ਬੰਦੇ ਕੀ ਕੀ ਸ਼ਬਦਾਵਲੀ ਯੂਜ਼ ਕਰਦੇ ਨੇ, ਕੀ ਕੀ ਇਹ ਕਹਿ ਰਹੇ ਨੇ, ਪੂਰਾ ਪ੍ਰੋਪਰ ਨੱਖ ਵਾਈਜ਼ ਉਹਨਾਂ ਕੋਲੇ ਹੈਗਾ। ਇਹਦੇ ਵਿੱਚ ਉਹਨਾਂ ਦਾ ਨਾਂ, ਐਡਰੈਸ, ਨੰਬਰ, ਫੋਨ ਨੰਬਰ, ਹਰ ਇੱਕ ਚੀਜ਼ ਐਡ ਕੀਤੀ ਹੋਈ ਹੈ, ਠੀਕ ਆ, ਪਾਸਪੋਰਟ ਦੀ ਫੋਟੋ ਕਾਪੀ ਤੱਕ ਵੀ ਦੋਨਾਂ ਦੀ ਦੋਨਾਂ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਜੀ, ਇਹ ਤੇ ਮੈਂ ਜੇ ਪੁਲਿਸ ਕੋਲੇ ਜਾ ਕੇ ਆਇਆ, ਗੱਲਬਾਤ ਕੀਤੀ ਸੀਗੀ। ਦੂਜੇ ਦਿਨ ਇਹਦਾ ਫੋਨ ਆ ਗਿਆ ਮੈਡਮ ਦਾ, ਠੀਕ ਆ। ਇਹ ਬਾਹਲੀ ਤੇਜ਼ ਬਣਦੀ ਸੀਗੀ, ਇਹ ਕਰਦੀ ਸੀਗੀ ਮੈਂ ਗ੍ਰੀਸ 'ਚ ਰਹਿਣੀ ਆ, ਫਲਾਣਾ ਐਮਬੈਸੀ ਕਿਸੇ ਦੇ ਪਿਓ ਦੀ ਨਹੀਂ, ਤੇਰੇ ਵਰਗੇ ਛੱਤੀ ਸੌ ਯੂਟਿਊਬਰ ਫਿਰਦੇ ਨੇ, ਛੱਤੀ ਸੌ ਦੇ ਵਿੱਚੋਂ ਤੈਨੂੰ ਕਿਸੇ ਇੱਕ ਦਾ ਕਦੇ ਫੋਨ ਨਹੀਂ ਆਇਆ ਹੋਣਾ, ਕਦੇ ਕਿਸੇ ਕਦੇ ਕਿਸੇ ਇੱਕ ਨੇ ਤੇਰਾ ਫੋਨ ਚੱਕਿਆ ਨਹੀਂ ਹੋਣਾ, ਮੇਰੇ ਲਈ ਰਿਕਾਰਡਿੰਗ ਉਹ ਵੀ ਪਈ ਆ ਤੇਰੀ ਸਾਰੀ, ਠੀਕ ਹੈ। ਇਹ ਛੱਤੀ ਸੌ ਦੇ ਵਿੱਚੋਂ ਤੂੰ ਗਲਤ ਪਾਸੇ ਫਸ ਗਈ, ਹੁਣ ਤੇਰੇ ਗਲ 'ਚ ਹੱਥ ਪੈ ਗਿਆ ਸੈਂਤੀਵੇਂ ਦਾ, ਠੀਕ ਹੈ ਨਾ। ਹੁਣ ਛੱਤੀ ਸੌ ਸੈਂਤੀ ਸੌ ਤੇਰੇ ਸਾਰੇ ਮੈਂ ਇਕੱਲੇ ਨਹੀਂ ਪੂਰੇ ਕਰਾ ਦੇਣੇ ਨੇ, ਠੀਕ ਹੈ। ਜਿੱਦਾਂ ਦਾ ਤੁਹਾਡਾ ਹੁਣ ਉਰੇ ਮੈਂ ਤੱਤਾ ਤੱਤਾ ਕੜਾਹ ਬੰਨਿਆ, ਹਾਲੇ ਤਾਂ ਕੋਰਟ ਦੇ ਪੇਪਰ ਆਏ ਨੇ, ਹੁਣ ਮੈਂ ਵਕੀਲ ਕੋਲੇ ਜਾਣਾ, ਵਕੀਲ ਨੂੰ ਚਿੱਠੀ ਦੇਣੀ ਆ, ਤੁਹਾਡੇ ਤੇ ਹਰਾਸਮੈਂਟ ਦਾ ਕੇਸ ਵੀ ਬਣੂਗਾ ਹੁਣ, ਠੀਕ ਹੈ, ਵੀ ਰਾਤ ਨੂੰ ਇੱਕ ਵਜੇ ਤੁਸੀਂ ਬਾਕੀ ਧਮਕੀਆਂ ਦੇਣੀਆਂ, ਗਲਤ ਸ਼ਬਦਾਵਲੀ ਯੂਜ਼ ਕਰਨੀ, ਬੇਲਾਈਡਿਗੁੰਗ ਦਾ ਕੇਸ ਬਣਦਾ ਜਰਮਨ 'ਚ, ਬਹੁਤ ਤਰੀਕੇ ਦੀਆਂ ਚੀਜ਼ਾਂ ਨੇ। ਉਹ ਮੈਂ ਹੁਣ ਤੁਹਾਡੇ ਤੋਂ ਵਕੀਲ ਤੋਂ ਉਹ ਵੀ ਬਣਵਾਉਣੇ ਨੇ। ਘੱਟੋ ਘੱਟ ਵੀਹ ਤੋਂ ਤੀਹ ਹਜ਼ਾਰ ਯੂਰੋ ਦਾ ਸ਼ਮੈਟਸਨ ਗਿਲਡ ਦਾ ਮੈਂ ਤੁਹਾਡੇ ਤੇ ਕੇਸ ਹੈ ਜਿਹੜਾ ਉਹ ਵੀ ਕਰਨਾ ਹੁਣ ਬਣਦਾ ਕੋਰਟ ਦੇ ਪੇਪਰ ਨੇ, ਠੀਕ ਹੈ ਜੀ। ਦੂਸਰਾ ਫਿਰ ਇਹ ਚਿੱਠੀ ਜਾਊਗੀ ਤੁਹਾਡੀ ਗ੍ਰੀਸ ਦੀ ਪੁਲਿਸ ਕੋਲੇ, ਜਿਹੜਾ ਤੂੰ ਕਹਿੰਦੀ ਆ ਨਾ ਬਹਿ ਕੇ ਮੈਂ ਦੁਬਈ 'ਚ ਬੈਠੀ ਆ, ਤੈਨੂੰ ਮੈਂ ਗ੍ਰੀਸ ਦੁਬਈ ਕਾਸੇ ਜੋਗਾ ਵੀ ਨਹੀਂ ਛੱਡਣਾ ਹੈਗਾ ਹੁਣ। ਫਿਰ ਜਾਊਗੀ ਇਹ ਚਿੱਠੀ ਇੰਡੀਅਨ ਐਮਬੈਸੀ ਕੋਲੇ, ਜਿਹੜੀ ਤੇਰੇ ਪਿਓ ਦੀ ਹੈ, ਠੀਕ ਆ, ਉਹਦੇ ਕੋਲੇ ਵੀ ਮੈਂ ਭੇਜੂੰਗਾ ਇਹਨੂੰ। ਉਸ ਤੋਂ ਬਾਅਦ ਫਿਰ ਭੇਜੂੰਗਾ ਇਹ ਕੋਰਟ ਦੇ ਵਿੱਚ ਤੁਹਾਡੇ ਇੱਥੇ ਗ੍ਰੀਸ ਵਾਲੇ 'ਚ। ਤਿੰਨੇ ਚਾਰੇ ਪਾਸੇ ਚਿੱਠੀ ਵੰਡ ਕੇ ਤੂੰ ਅੱਡੀਆਂ ਘਸਾਉਂਦੀ ਮਰ ਜੀਂ ਤੇ ਇਹ ਸੁਖਵਿੰਦਰ ਦੋਨੇ ਜਣੇ, ਜੇ ਤੁਸੀਂ ਪੀਸੀਸੀ ਕਲੀਅਰ ਕਰਾ ਜਾਓ ਪੂਰੇ ਯੂਰਪ 'ਚੋਂ ਮੈਨੂੰ ਤਾਂ ਕਿਹੋ, ਠੀਕ ਹੈ। ਕਿਉਂ ਨਹੀਂ ਕਲੀਅਰ ਹੋਣੀ? ਨੱਖ ਵਾਈਜ਼ ਪ੍ਰੂਫ ਦੇ ਤੌਰ ਤੇ ਪੁਲਿਸ ਵਾਲੀ ਹੈ, ਰਿਕਾਰਡਿੰਗਾਂ ਤੁਹਾਡੀਆਂ ਮੇਰੇ ਕੋਲੇ ਪਈਆਂ ਨੇ, ਤੁਹਾਡੀ ਜਾਨ ਮੈਂ ਛੱਡਣੀ ਨਹੀਂ ਹੈਗੀ ਹੁਣ, ਠੀਕ ਹੈ ਨਾ। ਤੁਸੀਂ ਬੜੀ ਅੱਤ ਚੱਕੀ ਆ ਨਾ ਗ੍ਰੀਸ 'ਚ ਵੀ ਤੁਹਾਡੇ ਵਰਗਾ ਕੋਈ ਬੰਦਾ ਹੀ ਨਹੀਂ, ਕਦੇ ਤੁਸੀਂ ਕਿਹਨੂੰ ਗਾਲਾਂ ਕੱਢਦੇ ਹੋ, ਕਦੇ ਕਿਹਨੂੰ ਗਾਲਾਂ ਕੱਢਦੇ ਹੋ, ਜਿਹੜੀ ਬਦਮਾਸ਼ੀ ਵਾਲਾ ਤੁਹਾਡਾ ਕੀੜਾ ਨਾ, ਇਹ ਮੈਂ ਪੇਪਰ ਵਰਕ ਨਾਲ ਹੀ ਪੂਰਾ ਕਰ ਦੇਣਾ। ਨਾ ਤਾਂ ਮੈਨੂੰ ਤੁਹਾਡੇ ਨਾਲ ਲੜਨ ਦੀ ਲੋੜ ਹੈ, ਨਾ ਮੰਦਾ ਝੋਂਗਾ ਕਹਿਣ ਦੀ ਲੋੜ ਹੈ, ਠੀਕ ਹੈ ਨਾ।
ਉਹ ਤੋਂ ਬਾਅਦ ਮੇਰੇ ਟਾਰਗੇਟ ਤੇ ਹੋਣਗੇ ਜਿਹੜੇ ਜਿਹੜੇ ਬੰਦਿਆਂ ਤੋਂ ਤੁਸੀਂ ਫੋਨ ਕਰਾਇਆ ਸੀ, ਨਾਲ ਤੇਰੇ ਬੈਠੇ ਤੇ ਨਾ ਚਾਰ ਲਗਾੜੇ, ਠੀਕ ਆ, ਛੱਡਣੇ ਮੰਨੇ ਉਹ ਵੀ ਨਹੀਂ ਹੈਗੇ ਹੁਣ। ਹੁਣ ਉਹ ਚਾਰੇ ਬੰਦੇ ਵੀ ਮੈਂ ਤਿੰਨ ਚਾਰ ਜਿੰਨੇ ਤੇਰੇ ਨਾਲ ਸੀ, ਉਹਦੇ ਦਾਰੂ ਪੀਤੀ ਚ ਮੂਤ ਪੀਤੀ ਜਿਹੜੇ ਤੁਸੀਂ ਬੋਲਦੇ ਸੀ ਨਾ, ਠੀਕ ਹੈ, ਉਹ ਇਹਦੇ ਚ ਉਹ ਵੀ ਲਿਖੇ ਨੇ ਵੀ ਦੋ ਚਾਰ ਬੰਦੇ ਹੋਰ ਨੇ ਉਹਦੇ ਨਾਲ, ਪਤਾ ਨਹੀਂ ਕੌਣ ਨੇ ਅਣਪਛਾਤੇ ਤੇਰੇ ਤੋਂ ਬਿਨਾਂ, ਉਹ ਤੂੰ ਲੱਭ ਕੇ ਲਿਆਏਂਗਾ ਜਾਂ ਫਿਰ ਮੈਂ ਵੀ ਲੱਭ ਕੇ ਦੇ ਦੂੰਗਾ ਇਹਨਾਂ ਨੂੰ, ਠੀਕ ਹੈ। ਤੈਨੂੰ ਜੇ ਤੇਰੇ ਪਾਸਪੋਰਟ ਦੀ ਫੋਟੋਕਾਪੀ ਚਾਹੀਦੀ ਹੋਈ ਨਾ ਵੀ ਪ੍ਰੂਫ ਦੇ ਤੌਰ ਤੇ, ਖਾਨੀ ਉਦਾਂ ਹੀ ਬੋਲਦਾ ਇਹ, ਤੈਨੂੰ ਉਹ ਵੀ ਮਿਲ ਜੂਗੀ, ਸ਼ਾਇਦ ਤੇਰੇ ਪੇਪਰਾਂ ਨਾਲ ਪੁਲਿਸ ਵਾਲੇ ਲਾ ਕੇ ਭੇਜਣ, ਠੀਕ ਹੈ। ਤੇ ਤੈਨੂੰ ਬਸ ਇਹੀ ਹੈ, ਸ਼ਾਇਦ ਤੇਰੇ ਤੱਕ ਪੇਪਰ ਪਹੁੰਚ ਗਏ ਹੋਣ, ਜੇ ਨਹੀਂ ਪਹੁੰਚੇ ਇੱਕ ਦੋ ਵੀਕ ਚ ਪੁਲਿਸ ਵਾਲਿਆਂ ਦੇ ਪਹੁੰਚ ਜਾਣੇ ਨੇ। ਐਡਰੈਸ ਤੁਹਾਡਾ ਦਿੱਤਾ ਹੋਇਆ ਇਹਨਾਂ ਨੂੰ, ਜਿਹੜੇ ਐਡਰੈਸ ਤੇ ਤੂੰ ਰਹਿੰਦਾ ਸੀਗਾ। ਤੇ ਉਹ ਤੋਂ ਬਾਅਦ ਜਿਹੜੇ ਆਪਣੇ ਪੇਪਰ ਵਰਕ ਵਾਲਾ ਹੋਊਗਾ, ਹੁਣ ਵਕੀਲ ਵਾਲਾ ਕੰਮ, ਉਹ ਤੈਨੂੰ ਉਹ ਵੀ ਤਿੰਨ ਤੋਂ ਚਾਰ ਵੀਕ ਚ ਮਿਲ ਜੂਗਾ, ਠੀਕ ਹੈ। ਥੋੜਾ ਮੇਰਾ ਟਾਈਮ ਨਹੀਂ ਲੱਗਿਆ, ਚਿੱਠੀ ਆਈ ਨੂੰ ਤਾਂ ਹਫਤਾ ਹੋ ਗਿਆ ਮੇਰੇ ਕੋਲ ਇਹਨੂੰ। ਤਿੰਨ ਤੋਂ ਚਾਰ ਵੀਕ ਦੇ ਵਿੱਚ ਤੈਨੂੰ ਉਹ ਵੀ ਮਿਲ ਜੂ। ਪ੍ਰੋਸੈਸ ਹੌਲੀ ਹੈ ਇਹਨਾਂ ਦਾ, ਪਰ ਤੈਨੂੰ ਪੀਹ ਕੇ ਐਨ ਬਰੀਕ ਕੱਢਣਗੇ ਇਹ, ਟੈਨਸ਼ਨ ਨਹੀਂ ਲੈਣੀ ਹੈਗੀ, ਠੀਕ ਹੈ। ਹੁਣ ਮੇਰਾ ਪੁੱਤ ਭੱਜ ਜਿੱਥੇ ਭੱਜਦਾ ਤੂੰ, ਤੇਰੀ ਮੈਂ ਕੱਢੂੰਗਾ ਬਦਮਾਸ਼ੀ, ਠੀਕ ਹੈ ਨਾ। ਤੈਨੂੰ ਪਤਾ ਲੱਗੂਗਾ ਵੀ ਕਿੱਧਰ ਨੂੰ ਤੂੰ ਉਂਗਲ ਫੜਾਉਂਦੇ ਫੜਾਉਂਦੇ ਤੇਰੇ ਬਾਂਹ ਫੜਾਤੀ ਆ ਹੁਣ, ਠੀਕ ਹੈ ਨਾ। ਹੁਣ ਤੈਨੂੰ ਆਪੇ ਪਤਾ ਲੱਗੂਗਾ ਵੀ ਕਿੱਧਰੋਂ ਤੂੰ ਭੱਜਦਾ ਸੀ ਤੇ ਕਿੱਧਰ ਨੂੰ ਨਿਕਲਣਾ। ਨਾ ਤੇਰੇ ਕੋਲੇ ਪੇਪਰ ਨੇ, ਨਾ ਤੇਰੀ ਸਹੇਲੀ ਕੋਲੇ ਪੇਪਰ ਨੇ, ਠੀਕ ਹੈ। ਦੋ ਨੰਬਰ 'ਚ ਰਹਿ ਕੇ ਤੁਸੀਂ ਬਦਮਾਸ਼ੀ ਕਰਦੇ ਹੋ ਇੱਥੇ, ਸਾਰਾ ਕੁਝ ਕੱਢ ਦੇਣਾ ਤੇਰਾ ਤੇ ਆ ਤੇਰਾ ਬੰਨ ਕੇ ਆਉਣਾ, ਤੇਰੇ ਹੋਰ ਵੀ ਗਰਮ ਗਰਮ ਕੜਾਹ ਦਾ ਲੇਪ ਕਰਦਾ ਤੇਰੇ ਤੇ ਮੈਂ, ਠੀਕ ਹੈ।